ਰੈਡੀ। ਅੱਧੀ ਰਾਤ ਦਾ ਸਮਾਂ ਡੰਡੀ। ਕਾਲੀ ਹਨੇਰੀ ਰਾਤ ਵਿੱਚ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਡੰਡੀ। ਅਚਾਨਕ ਘੋੜਿਆਂ ਦੀ ਦਗੜ-ਦਗੜ ਮਗਰੋਂ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਵਿੱਚ ਵੀ ਤੇਜ਼ੀ ਆ ਗਈ ਡੰਡੀ। ਸਾਰਾ ਪਿੰਡ ਭਾਵੇਂ ਘੋੜੇ ਵੇਚ ਕੇ ਸੁੱਤਾ ਪਿਆ ਸੀ, ਪਰ ਅੱਧੀ ਦਰਜਨ ਦੇ ਕਰੀਬ ਘੋੜਸਵਾਰ ਡਾਕੂਆਂ ਕਾਰਨ ਬਹੁਤ ਸਾਰੇ ਘਰਾਂ ਵਿੱਚ ਸੁੱਤੇ ਲੋਕਾਂ ਦੀ ਨੀਂਦ ਖੁੱਲ੍ਹ ਗਈ ਅਤੇ ਸਹਿਮ ਦਾ ਮਾਹੌਲ ਬਣ ਗਿਆ ਡੰਡੀ। ਪਿੰਡ ਵਾਸੀ ਸਮਝ ਗਏ ਕਿ ਸ਼ੇਰੇ ਡਾਕੂ ਦੀ ਟੀਮ ਪਿੰਡ ਪਹੁੰਚ ਚੁੱਕੀ ਹੈ ਡੰਡੀ। ਭਾਵੇਂ ਕਿ ਸਧਾਰਨ ਪਰਿਵਾਰਾਂ ਦੇ ਲੋਕ ਇਸ ਗੱਲ ਤੋਂ ਜਾਣੂ ਸਨ ਕਿ ਡਾਕੂਆਂ ਦਾ ਨਿਸ਼ਾਨਾ ਪਿੰਡ ਦੇ ਮਾਲਦਾਰ ਪਰਿਵਾਰ ਹੀ ਹੋਣਗੇ, ਪਰ ਡਾਕੂਆਂ ਦੇ ਖੌਫ਼ਨਾਕ ਚਿਹਰਿਆਂ ਬਾਰੇ ਸੋਚ ਕੇ ਘਬਰਾਹਟ ਕੁਦਰਤੀ ਸੀ ਡੰਡੀ। ਇੱਥੇ ਸ਼ੇਰੇ ਡਾਕੂ ਅਤੇ ਉਸ ਦੀ ਟੀਮ ਬਾਰੇ ਕੁਝ ਦੱਸ ਦੇਈਏ ਡੰਡੀ। ਸ਼ੇਰਾ ਡਾਕੂ ਸਿਰਫ਼ ਅਮੀਰਾਂ ਨੂੰ ਲੁੱਟਦਾ ਸੀ, ਪਰ ਗਰੀਬਾਂ ਦਾ ਵੀ ਕੋਈ ਇੰਨਾ ਹਮਦਰਦ ਨਹੀਂ ਸੀ ਕਿ ਲੁੱਟ ਦਾ ਮਾਲ ਉਹਨਾਂ ਵਿੱਚ ਵੰਡ ਦੇਵੇ ਡੰਡੀ। ਹਾਂ, ਗਰੀਬਾਂ ਨਾਲ ਗੱਲੀਂ-ਬਾਤੀਂ ਬਹੁਤ ਹਮਦਰਦੀ ਜਤਾਉਂਦਾ ਸੀ ਡੰਡੀ। ਡਾਕੂ ਪਿੰਡ ਦੇ ਸਭ ਤੋਂ ਅਮੀਰ ਵਿਅਕਤੀ ਦੌਲਤ ਸਿੰਘ ਦੇ ਘਰ ਮੂਹਰੇ ਪਹੁੰਚ ਚੁੱਕੇ ਸਨ ਡੰਡੀ। ਡਾਕੂਆਂ ਨੇ ਸਰ ਡਾਕੂਆਂ ਦੇ ਸਰਦਾਰ ਸ਼ੇਰੇ ਨੇ ਰੋਹਬਦਾਰ ਆਵਾਜ਼ ਵਿੱਚ ਦੌਲਤ ਸਿੰਘ ਨੂੰ ਆਵਾਜ਼ ਮਾਰੀ ਡੰਡੀ। ਕੁਝ ਪਲਾਂ ਵਿੱਚ ਹੀ ਘਰ ਵਿੱਚ ਲਾਈਟ ਜਗੀ ਅਤੇ ਹੱਥ ਜੁੜੀ। ਦੌਲਤ ਘਰ ਦੇ ਬਾਹਰ ਖੜ੍ਹਾ ਸੀ ਡੰਡੀ। ਸ਼ੇਰੇ ਡਾਕੂ ਨੇ ਬਿਨਾਂ ਕੋਈ ਭੂਮਿਕਾ ਬੰਨ੍ਹੇ ਦੌਲਤ ਨੂੰ ਰੈਡੀ। ਹੁਕਮ ਕੀਤਾ ਕਿ ਗਹਿਣੇ-ਗੱਟੇ ਦੇ ਨਾਲ ਘਰ ਵਿੱਚ ਜਿੰਨੀ ਵੀ ਨਕਦੀ ਹੈ, ਢੇਰ ਕਰ ਦੇਵੇ ਡੰਡੀ।
ਮਰਦਾ ਕੀ ਨਾ ਕਰਦਾ ਡੰਡੀ। ਦੌਲਤ ਸਿੰਘ ਨੇ ਕੁਝ ਗਹਿਣੇ ਅਤੇ ਨਕਦੀ ਇੱਕ ਚਾਦਰ ਵਿੱਚ ਬੰਨ੍ਹ ਕੇ ਡਾਕੂਆਂ ਅੱਗੇ ਧਰ ਦਿੱਤੀ ਡੰਡੀ। ਹੱਥ ਜੋੜ ਕੇ ਰੋਟੀ-ਪਾਣੀ ਦੀ ਸੇਵਾ ਵੀ ਪੁੱਛੀ ਡੰਡੀ। ਚਾਦਰ ਵਿਚਲਾ ਭਾਰ ਘੱਟ ਮਹਿਸੂਸ ਕਰਦਿਆਂ ਕੜਕਦੀ ਆਵਾਜ਼ ਵਿੱਚ ਸ਼ੇਰੇ ਡਾਕੂ ਨੇ ਦੌਲਤ ਸਿੰਘ ਨੂੰ ਹੁਕਮ ਦਿੱਤਾ ਕਿ ਚਾਦਰ ਵਿਚਲਾ ਭਾਰ ਦੁੱਗਣਾ ਕਰ ਕੇ ਲਿਆਵੇ ਡੰਡੀ। ਨਾਲ ਹੀ ਮੋਢੇ ਤੋਂ ਦੁਨਾਲੀ ਲਾਹ ਕੇ ਦੌਲਤ ਵੱਲ ਨਿਸ਼ਾਨਾ ਸਾਧਿਆ ਡੰਡੀ। ਕੰਬਦਾ ਦੌਲਤ ਸਿੰਘ ਚਾਦਰ ਵਾਲੀ ਪੋਟਲੀ ਅੰਦਰ ਲੈ ਗਿਆ ਅਤੇ ਦੋ-ਚਾਰ ਮਿੰਟ ਮਗਰੋਂ ਮੁੜ ਆਇਆ ਡੰਡੀ। ਚਾਦਰ ਪਹਿਲਾਂ ਨਾਲੋਂ ਕੁਝ ਭਾਰੀ ਸੀ ਡੰਡੀ। ਸ਼ੇਰੇ ਦਾ ਇਸ਼ਾਰਾ ਪਾਉਂਦਿਆਂ ਉਸ ਦੇ ਇੱਕ ਸਾਥੀ ਨੇ ਮਾਲ ਸੰਭਾਲ ਲਿਆ ਡੰਡੀ। ਦੌਲਤ ਸਿੰਘ ਅਜੇ ਵੀ ਹੱਥ ਜੋੜੀ ਖੜ੍ਹਾ ਸੀ ਡੰਡੀ। "ਗੱਲ ਸੁਣ ਸੇਠਾ" ਡੰਡੀ। ਸ਼ੇਰਾ ਗਰਜਿਆ ਡੰਡੀ। "ਪਤਾ ਲੱਗਾ ਕਿ ਮਾੜੇ ਬੰਦੇ ਨੂੰ ਦਿੱਤੇ ਪੈਸੇ ਉੱਤੇ ਦਸ ਪਰਸੈਂਟ ਤੋਂ ਵੀ ਵੱਧ ਵਿਆਜ ਲਾਉਂਦੈਂ ਤੂੰ ਡੰਡੀ। ਅਗਾਂਹ ਤੋਂ ਚਾਰ ਪਰਸੈਂਟ ਤੋਂ ਵੱਧ ਵਿਆਜ ਬਾਰੇ ਪਤਾ ਲੱਗਾ ਤਾਂ ਤੇਰੀ ਖ਼ੈਰ ਨਹੀਂ ਡੰਡੀ। ਗਰੀਬਾਂ ਨਾਲ ਧੱਕਾ ਸ਼ੇਰੇ ਨੂੰ ਬਰਦਾਸ਼ਤ ਨਹੀਂ ਡੰਡੀ। ਸਮਝਿਆ ਡੰਡੀ। "ਜੀ ਜਨਾਬ ਡੰਡੀ। ਜਿਵੇਂ ਆਪ ਦਾ ਹੁਕਮ ਡੰਡੀ। ਦੌਲਤ ਸਿੰਘ ਸਿਰ ਝੁਕਾ ਕੇ ਬੋਲਿਆ ਡੰਡੀ। ਹੱਥ ਦੀ ਉਂਗਲ ਦੇ ਇਸ਼ਾਰੇ ਨਾਲ ਸ਼ੇਰੇ ਨੇ ਦੌਲਤ ਸਿੰਘ ਨੂੰ ਕੋਲ ਬੁਲਾਇਆ ਡੰਡੀ। ਕੰਬਦਾ ਦੌਲਤ ਸਿੰਘ ਸ਼ੇਰੇ ਡਾਕੂ ਕੋਲ।